ਗੁਆਟੇਮਾਲਾ ਦੇ ਵਿੱਚ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਤੇ ਡੌਂਕਰਾਂ ਨੇ ਹੀ ਇੱਕੀ ਸਾਲ ਦੇ ਸਾਹਿਬ ਸਿੰਘ ਦਾ ਕਤਲ ਕੀਤਾ ਏ। ਸਾਹਿਬ ਸਿੰਘ ਦਸੂਹਾ ਦੇ ਪਿੰਡ ਮੋਰੀਆ ਦਾ ਰਹਿਣ ਵਾਲਾ ਸੀ ਅਤੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਯੂ ਐਸ ਲਈ ਰਵਾਨਾ ਹੋਇਆ ਸੀ। ਡੌਂਕਰਾਂ ਨੇ ਪੈਸੇ ਨਾ ਦੇਣ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦਿਲ ਦਹਿਲਾ ਦੇਣ ਵਾਲੀ ਇਹ ਖਬਰ ਹੈ। ਪਰਿਵਾਰ ਨੇ ਟਰੈਵਲ ਏਜੰਟ ਤੇ ਉਸ ਦੀ ਪਤਨੀ ਖਿਲਾਫ ਕਾਰਵਾਈ ਦੀ।
ਏਜੰਟਾਂ ਦੀ ਭੇਂਟ ਚੜ੍ਹ ਕੇ ਫਿਰ ਇੱਕ ਵਾਰ ਦੋ ਨੌਜਵਾਨਾਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ। ਦੱਸ ਦਿੰਦੇ ਕਿ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਇਹ ਨੌਜਵਾਨ ਅਮਰੀਕਾ ਲਈ ਰਵਾਨਾ ਹੋਏ ਸੀ, ਪਰ ਦੋ ਸਾਲ ਲਾਪਤਾ ਹੋਣ ਤੋਂ ਬਾਅਦ ਪਤਾ ਲੱਗਾ ਕਿ ਇਹਨਾਂ ਦੋਨਾਂ ਨੌਜਵਾਨਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦੱਸ ਦਿੰਦੇ ਕਿ ਇੱਕ ਨੌਜਵਾਨ ਕੈਥਲ ਤੋਂ, ਹਰਿਆਣੇ ਤੋਂ ਸੰਬੰਧਿਤ ਸੀਗੀ ਤੇ ਦੂਸਰਾ ਜਿਹੜਾ ਨੌਜਵਾਨ ਉਹ ਹਲਕਾ ਦਸੂਹਾ ਦਾ ਪਿੰਡ ਮੋਰੀਆਂ ਤੋਂ ਸੰਬੰਧਿਤ ਸੀਗਾ। ਸਾਹਿਬ ਸਿੰਘ ਨਾਂ ਦਾ ਇਹ ਨੌਜਵਾਨ ਵੀ ਸੁਰੈਨੇ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਆਪਣੇ ਘਰੋਂ ਨਿਕਲਿਆ ਸੀ, ਪਰ ਕੀ ਪਤਾ ਸੀਗਾ ਕਿ ਮੌਤ ਜਿਹੜਾ ਉਸ ਦਾ ਇੰਤਜ਼ਾਰ ਰਸਤੇ 'ਚ ਕਰ ਰਹੀ ਹੈ। ਸਾਡੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਹਿਬ ਸਿੰਘ ਦੇ ਪੂਰਾ ਪਰਿਵਾਰ ਮੌਜੂਦ ਹੈ, ਉਹਦੇ ਮਦਰ, ਫਾਦਰ, ਜੀਜਾ ਜੀ। ਇਸ ਵਕਤ ਜੋ ਹੈ, ਜਦ ਆਪਾਂ ਕਹਿ ਸਕਦੇ ਕਿ ਇੱਕ ਡੇਢ ਸਾਲ ਤੋਂ ਇਹ ਪਰਿਵਾਰ ਸਾਹਿਬ ਸਿੰਘ ਨੂੰ ਤਲਾਸ਼ ਰਿਹਾ ਸੀ, ਪਰ ਇਹਨਾਂ ਨੂੰ ਹੁਣ ਪਤਾ ਲੱਗਾ ਕਿ ਸਾਹਿਬ ਇਸ ਦੁਨੀਆ 'ਚ ਨਹੀਂ ਹੈ। ਇਕਲੌਤਾ ਬੇਟਾ ਸੀ, ਦੋ ਭੈਣਾਂ ਦਾ ਇਕਲੌਤਾ ਭਰਾ, ਪਰ ਜਦ ਇਸ ਤਰ੍ਹਾਂ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਤਾਂ ਪੂਰਾ ਪਰਿਵਾਰ ਜਿਹੜਾ ਉਹ ਬਿਖਰ ਚੁੱਕਿਆ ਹੈ। ਇਨਸਾਫ ਦੀ ਮੰਗ ਕਰ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਹਿਬ ਸਿੰਘ ਜਿਹੜਾ ਆ ਉਹ ਜੋ ਏਜੰਟਾਂ ਦੀ ਕਰਨੀ ਦੀ ਭੇਂਟ ਚੜਿਆ ਆ। ਸਰ, ਇਹ ਕੀ ਪੂਰਾ ਮਾਮਲਾ ਸੀਗਾ? ਤੁਸੀਂ ਦੱਸੋ, ਕਦੋਂ ਸਾਹਿਬ ਘਰੋਂ ਨਿਕਲਿਆ ਸੀ, ਉਹ ਕਿੱਦਾਂ ਕਿੱਦਾਂ ਕੀ ਵਾਕਿਆ ਹੋਇਆ?
ਸਰ, ਇਹ ਦੋ ਹਜ਼ਾਰ ਚੌਵੀ ਦੋ ਹਜ਼ਾਰ ਚੌਵੀ ਦੇ ਵਿੱਚ ਦਸਵੇਂ ਮਹੀਨੇ ਦੇ ਵਿੱਚ ਗਿਆ ਸੀਗਾ ਅਤੇ ਅਮੈਰੀਕਾ ਦੇ ਵਿੱਚ ਜਾਣਾ ਸੀ ਡੋਂਕੀ ਲਾ ਕੇ, ਵੀ ਏਜੰਟਾਂ ਨੇ ਇਹ ਕਿਹਾ ਸੀਗਾ ਵੀ ਆਪਾਂ ਇੱਕ ਨੰਬਰ 'ਚ ਲੈ ਕੇ ਜਾਵਾਂਗੇ, ਬਟ ਰਸਤੇ ਦੇ ਵਿੱਚ ਕੁਛ ਕਾਰਨਾਂ ਕਰਕੇ ਉਹਨੂੰ ਕਿਡਨੈਪ ਕਰ ਲਿਆ ਗਿਆ ਕੋਈ ਡੌਂਕਰਾਂ ਵੱਲੋਂ।
ਹੂੰ ਹੂੰ ਇਹ ਕਿਹੜੀ ਜਗ੍ਹਾ 'ਚ?
ਇਹ guatemala ਦੇ ਵਿੱਚ ਹੋਇਆ ਜੀ, ਮੈਕਸੀਕੋ ਤੋਂ ਪਹਿਲਾਂ ਹੀ ਆਉਂਦਾ ਆ।
ਜੀ। ਹੂੰ
ਔਰ ਉਦੋਂ ਬਾਅਦ ਉਹਨਾਂ ਨੇ ਮੰਗ ਕੀਤੀ ਪੈਸਿਆਂ ਦੀ, ਫਰੌਤੀ ਦੀ ਮੰਗ ਕੀਤੀ।
ਹੂੰ
ਫਿਰ ਏਜੰਟਾਂ ਨੂੰ ਅਸੀਂ ਤਾਂ ਸਾਰੇ ਪੈਸੇ ਦੇ ਚੁੱਕੇ ਸੀ ਏਜੰਟ ਨੂੰ, ਪਰ ਏਜੰਟ ਨੇ ਅੱਗੇ ਦਿੱਤੇ ਜਾਂ ਨਹੀਂ।
ਹੂੰ
ਉਸ ਤੋਂ ਬਾਅਦ ਲਾਪਤਾ ਹੋਏ ਨੂੰ ਸਾਲ ਹੀ ਹੋ ਚੱਲਾ, ਮਤਲਬ ਅੱਠ ਨੌ ਮਹੀਨੇ ਲਾਪਤਾ ਰਿਹਾ, ਪੁੱਛਗਿੱਛ ਕਰਦੇ ਰਹੇ, ਸਾਰਾ ਕੁਛ ਕੀਤਾ, ਬਟ ਆਖਿਰ ਨੂੰ ਸਾਨੂੰ ਫੋਟੋਆਂ ਉਹਦੀਆਂ ਜੋ ਜ਼ਾਹਿਰ ਹੋਈਆਂ ਕਿ ਉਹਨਾਂ ਦੀ ਬੋ ਡੈੱਡ ਬੋਡੀ ਦੀਆਂ ਫੋਟੋਆਂ ਹੋਸਪਿਟਲ ਤੋਂ ਮਿਲੀਆਂ।
ਹੂੰ ਹੂੰ ਹੂੰ
ਹਾਂਜੀ, ਉਹਨਾਂ ਦੀ ਮਤਲਬ ਡੈਥ ਤਾਂ ਉਹਨਾਂ ਨੇ ਉਸ ਟਾਈਮ ਹੀ ਹੋ ਗਈ ਸੀ ਜਦੋਂ ਡੌ ਡੌਂਕਰਾਂ ਨੇ ਕਿਡਨੈਪ ਕੀਤਾ ਹੋਇਆ ਸੀਗਾ, ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ।
ਹੂੰ ਤੇ ਫਿਰੌਤੀ ਵੀ ਕੁਝ ਮੰਗੀ ਗਈ ਸੀਗੀ?
ਹਾਂਜੀ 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 ਉਹਨਾਂ ਨੇ ਫਰੌਤੀ ਮੰਗੀ ਜੀ, ਉਹ ਵੀਹ ਹਜ਼ਾਰ ਡਾਲਰ ਮੰਗਿਆ ਉਹਨਾਂ ਨੇ, ਅਤੇ ਅਸੀਂ ਏਜੰਟ ਨੂੰ ਪੰਜਾਹ ਲੱਖ ਡਾਲਰ ਆਲਰੇਡੀ ਦੇ ਚੁੱਕੇ ਸੀਗੇ।
ਹੂੰ ਹੂੰ ਹੂੰ
ਇਹਨਾਂ ਨੇ ਸਾਰਾ ਕੁਛ ਵੇਚ ਸਾਰਾ ਆਪਣਾ ਦਿੱਤਾ ਜੋ ਵੀ ਸੀ ਇੱਕ ਸੁਨਹਿਰੇ ਭਵਿੱਖ ਵਾਸਤੇ, ਪਰ ਪਤਾ ਨਹੀਂ ਸੀ ਵੀ ਰਸਤੇ ਵਿੱਚ ਇਹ ਹਾਲਾਤ ਹੋ ਜਾਣੇ ਆ।
ਹੂੰ ਹੂੰ ਜਿਹੜਾ ਵੀਡੀਓ ਦਿਖਾਇਆ ਜਾ ਰਿਹਾ ਹੁਣ ਸਾਰੇ ਨਿਊਜ਼ ਚੈਨਲਸ ਤੇ, ਸੋਸ਼ਲ ਮੀਡੀਆ ਤੇ, ਉਹ ਦੋ ਨੌ- ਨੌਜਵਾਨ ਜਿਹੜਾ ਕੈਥਲ ਦਾ ਔਰ ਇੱਕ ਆਪਣਾ ਨੌਜਵਾਨ ਸੀਗਾ ਸਾਹਿਬ ਸਿੰਘ, ਇਹ ਵੀਡੀਓ ਤੁਹਾਨੂੰ ਕਦੋਂ ਪਤਾ ਲੱਗਦੀ ਹੈ?
ਇਹ ਵੀਡੀਓ ਜੀ ਸਾਨੂੰ ਦਸੰਬਰ ਦੇ ਵਿੱਚ ਆਉਂਦੀ ਹੈ ਜੀ, ਚੌਵੀ ਦੇ ਵਿੱਚ, ਦਸੰਬਰ ਦੇ ਵਿੱਚ ਆਉਂਦੀ ਆ।
ਹੂੰ ਹੂੰ
ਔਰ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਇਹ ਕਿਡਨੈਪ ਹੋ ਗਿਆ ਆ, ਵੀ ਜੋ ਵੀ ਆ। ਉਹਨਾਂ ਨੇ ਵੀਡੀਓ ਜਾਰੀ ਕੀਤੀ, ਵੀਡੀਓ ਸਾਡੇ ਤੱਕ ਪਹੁੰਚੀ ਆ।
ਹੂੰ
ਬਟ ਅਸੀਂ ਇਹਨਾਂ ਨੇ ਸਾਰੇ ਪੈਸੇ ਆਲਰੇਡੀ ਦਿੱਤੇ ਸੀ ਏਜੰਟ ਨੂੰ। ਏਜੰਟ ਨੇ ਸਾਨੂੰ ਲਾਰੇ ਲੱਪੇ ਲਾਉਂਦੇ ਰਿਹਾ ਵੀ ਅੱਜ ਮਿਲ ਜੂਗਾ, ਅੱਜ ਗੱਲ ਕਰ ਕਰਾਉਂਦੇ ਆ ਜਾਂ ਕ- ਜਿੱਦਾਂ ਵੀ ਆ। ਬਟ ਉਹ ਹਾਲਾਤ ਇੱਦਾਂ ਦੇ ਬਹੁਤ ਭੈੜੇ ਬਣ ਚੁੱਕੇ ਸੀਗੇ ਅਤੇ ਬਹੁਤ ਆਪਾਂ ਕੋਸ਼ਿਸ਼ ਕੀਤੀ ਲੱਭਣ ਦੀ, ਪਤਾ ਕਰਨ ਦੀ, ਪਰ ਕੋਈ ਫੋਨ, ਕੋਈ ਮੈਸੇਜ ਨਹੀਂ ਆਇਆ।
ਹੂੰ ਤੇ ਹੁਣ ਜਿਹੜੀ ਆਪਾਂ ਦੱਸ ਰਹੇ ਕਿ ਉੱਥੇ ਸੰਸਕਾਰ ਉੱਥੇ ਕਰ ਦਿੱਤਾ ਗਿਆ ਉਹਨਾਂ ਦਾ, ਸਾਹਿਬ ਦਾ ਤੇ ਦੂਸਰੇ ਨੌਜਵਾਨ ਦਾ?
ਹਾਂਜੀ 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 ਦੇਖੋ ਜੀ, ਉਹ ਜਦੋਂ ਡੈੱਡ ਬੋਡੀਆਂ ਮਿਲੀਆਂ ਹੋਸਪਿਟਲ ਦੇ ਵਿੱਚ ਹੀ, ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਪ੍ਰੂਫ ਨਹੀਂ ਇਹਨਾਂ ਦਾ, ਕੋਈ ਸਰਟੀਫਿਕੇਟ ਨਹੀਂ ਹੈਗਾ ਜਾਂ ਕੋਈ ਆਪਣੇ ਪਾਸਪੋਰਟ ਨਹੀਂ ਹੈਗਾ, ਅਤੇ ਉਹਨਾਂ ਨੇ ਸੰਸਕਾਰ ਵਗੈਰਾ ਉੱਥੇ ਕਰ ਚੁੱਕੇ ਸੀਗੇ।
ਹੂੰ
ਬਟ ਸਾਨੂੰ ਕਰਦੇ ਕਰਦੇ ਛੇ ਮਹੀਨੇ ਬਾਅਦ ਪਤਾ ਲੱਗਾ।
ਹੂੰ ਡੀਐਨਏ ਮੈਚ ਵਗੈਰਾ ਹੋਇਆ?
ਹਾਂਜੀ। ਹਾਂਜੀ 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 ਇਹ ਦੂਜਾ ਮੁੰਡਾ ਹੈ ਜੀ ਕੈਂਥਲ ਤੋਂ, ਯੁਵਰਾਜ ਸਿੰਘ।
ਹੂੰ ਹੂੰ
ਉਹਦੇ ਜਿਹੜੇ ਫਾਦਰ ਦਾ ਡੀ ਐਨ ਏ ਸੀਗਾ ਪਹਿਲਾਂ, ਉਹਨਾਂ ਨੇ ਸੀ ਬੀ ਆਈ ਤੋਂ ਸੀਗਾ, ਉਹਨਾਂ ਨੇ ਚੈੱਕ ਕੀਤਾ, ਉਹ ਡੀ ਐਨ ਏ ਮੈਚ ਕੀਤਾ ਅਤੇ ਸਾਹਿਬ ਸਿੰਘ ਵੀ ਨਾਲ ਹੀ ਸੀਗਾ ਅਤੇ ਇਹਨਾਂ ਦੀਆਂ ਡੈੱਡ ਬੋਡੀਆਂ ਪਾਈਆਂ ਗਈਆਂ ਉੱਥੇ।
ਹੂੰ ਜੀ, ਅਸੀਂ ਤੁਹਾਡੇ ਨਾਲ ਇੱਕ ਵਾਰ ਫਿਰ ਗੱਲ ਕਰਾਂਗੇ। ਅਸੀਂ ਸਾਹਿਬ ਸਿੰਘ ਦੇ ਪਿਤਾ ਜੀ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ, ਕਿਉਂਕਿ ਇਕਲੌਤਾ ਬੇਟਾ ਜਿਹੜਾ ਉਹ ਇਹਨਾਂ ਦਾ ਗਿਆ ਆ। ਤੇ ਸਰ, ਬੇਟਾ ਜਦੋਂ ਘਰੋਂ ਨਿਕਲਿਆ ਸੀਗਾ, ਕੀ ਕੀ ਸੁਪਨੇ ਸੀਗੇ ਉਹਦੇ ਦਿਮਾਗ ਦੇ ਵਿੱਚ ਕਿ ਮੈਂ ਜਦ ਅਮਰੀਕਾ ਜਾਵਾਂਗਾ, ਕਮਾਵਾਂਗਾ, ਕੀ ਕੁਛ ਕਰਾਂਗਾ ਤੁਹਾਡੇ ਆਪਣੇ ਮਾਪਿਓ ਲਈ?
ਹਾਂਜੀ, ਉਹ ਇਹ ਕਹਿੰਦੇ ਚਲੋ ਕਿ ਜਾਵਾਂਗੇ ਤੇ ਮਾੜਾ ਮੋਟਾ ਆਪਣਾ ਭਵਿੱਖ ਬਣਾਵਾਂਗੇ ਜੀ, ਤੇ ਆਹ ਉਲਟਾ ਬਣ ਗਿਆ ਕੰਮ ਜੀ।
ਹੂੰ ਕਿੰਨੇ ਬੱਚੇ ਤੁਹਾਡੇ?
ਇੱਕੋ ਲੜਕਾ ਜੀ ਤੇ ਦੋ ਗੁੱਡੀਆਂ ਜੀ, ਇੱਕ ਵਿਆਹਤੀ, ਇੱਕ ਪੜ੍ਹਦੀ ਹੈ ਜੀ।
ਉਹ ਕਿੰਨਵੀਂ ਕਲਾਸ 'ਚ ਪੜ੍ਹਦੀ ਬੇਟੀ ਦੂਸਰੀ?
ਉਹ ਗਿਆਰ੍ਹਵੀਂ 'ਚ ਪੜ੍ਹਦੀ ਹੈ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਸੀਗਾ ਕਿ ਇੱਦਾਂ ਦਾ ਸਾਹਿਬ ਦਾ ਹੁਣ ਨਹੀਂ ਹੈਗਾ ਇਸ ਦੁਨੀਆ 'ਚ, ਕਿੱਦਾਂ?
ਉਹ ਚਾਰ ਪੰਜ ਦਿਨ ਹੋ ਗਏ ਜੀ, ਸਾਨੂੰ ਫੋਟੋ ਪਾਈਆਂ ਕਿਸੇ ਨੇ ਜੀ ਉੱਥੋਂ।
ਅਸੀਂ ਸਾਹਿਬ ਦੀ ਮਦਰ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਮਾਂ ਆਪਾਂ ਕਹਿ ਸਕਦੇ ਹਾਂ ਕਿ ਬੜੀ ਆਸ ਸੀਗੀ ਕਿ ਬੇਟਾ ਵਿਦੇਸ਼ ਵਿੱਚ ਸੈਟਲ ਹੋਵੇਗਾ, ਅੱਛਾ ਭਵਿੱਖ ਬਣਾਏਗਾ। ਭੈਣ ਜੀ, ਸਾਹਿਬ ਦੇ ਬਾਰੇ ਕੁਝ ਦੱਸ ਦਿਓ ਕਿ ਬੇਟਾ ਜਦੋਂ ਘਰੋਂ ਨਿਕਲਿਆ ਸੀਗਾ, ਕੀ ਕਹਿ ਕੇ ਨਿਕਲਿਆ ਸੀਗਾ?
ਅਸੀਂ ਤੇ ਕਿਹਾ ਸੀ ਚੱਲ ਚੰਗਾ ਬਣ ਜਾਏਗਾ ਵਿਚਾਰੇ ਦੀ ਜ਼ਿੰਦਗੀ ਸਵਰ ਜਾਏਗੀ ਬੱਚੇ ਦੀ।
ਹੂੰ ਹੂੰ
ਸਾਨੂੰ ਕੀ ਪਤਾ ਸੀ ਇਹੋ ਹੀ ਹੋ ਜਾਣਾ ਸਾਡੇ ਬੱਚੇ ਦੇ ਨਾਲ।
ਕੀ ਮੰਗ ਕਰਦੇ ਹੋ ਤੁਸੀਂ ਇਹਨਾਂ ਏਜੰਟਾਂ ਤੇ ਜਿਨ੍ਹਾਂ ਦੀ ਭੇਂਟ?
ਏਜੰਟਾਂ ਨੂੰ ਕਾਰਵਾਈ ਕੀਤੀ ਜਾਵੇ ਤੇ ਘਰ ਵਾਲੀ ਫੜੀ ਜਾਵੇ।